ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਛੱਤ ਤੇ ਆ ਗਈ ਆ ਮੈਂ ਤੇ ਕੁਛ ਆਪਾਂ ਸਬਜ਼ੀਆਂ ਤੋੜਨੀਆਂ ਵਾ ਤੇ ਕੁਛ ਫਲੀਆਂ, ਕਰੇਲੇ ਤੇ ਕੁਛ ਆਪਾਂ ਪਾਣੀ ਪਾਣਾ ਆ ਤੇ ਕਰਦੇ ਆ ਸ਼ੁਰੂ ਤੇ ਨਾਲ ਤੁਹਾਡੇ ਨਾਲ ਵੀਡੀਓ ਜਿਹੜੀ ਆ ਉਹ ਸ਼ੇਅਰ ਕਰਦੇ ਆ। ਤਾਂ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਆਉਣ ਵਾਲੇ ਸਮੇਂ ਵਿੱਚ ਆਪਾਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤੇ ਸਬਜ਼ੀਆਂ ਵਾਲੀਆਂ ਜਿਹੜੀਆਂ ਲਗਾਣੀਆਂ ਆਪਾਂ, ਸਰਦੀਆਂ ਵਾਲੀਆਂ ਸਬਜ਼ੀਆਂ ਲਗਾਣੀਆਂ ਵਾ, ਉਹ ਤੁਹਾਡੇ ਨਾਲ ਬਿਲਕੁਲ ਸਹੀ ਸਹੀ ਤਰੀਕਾ ਸ਼ੇਅਰ ਕਰਾਂਗੇ। ਕੋਈ ਇਹੋ ਜਿਹੀ ਆਪਾਂ ਚੀਜ਼ ਨਹੀਂ ਦੱਸਾਂਗੇ ਪਾਉਣ ਨੂੰ ਕਿ ਜਿਹਦੇ ਨਾਲ ਤੁਹਾਡਾ ਨੁਕਸਾਨ ਹੋਵੇ ਜਾਂ ਤੁਹਾਡਾ ਜਿਹੜਾ ਸਮੇਂ ਆ ਉਹ ਵੇਸਟ ਹੋਵੇ। ਤੁਸੀਂ ਜ਼ਿਆਦਾਤਰ ਵੀਡੀਓਜ਼ ਦੇਖਦੇ ਹੋਵੋਗੇ YouTube 'ਤੇ, ਇਹੋ ਜਿਹੀਆਂ ਚੀਜ਼ਾਂ ਵੀ ਵਿੱਚ ਮਿੱਟੀ 'ਚ ਪਾਉਣ ਨੂੰ ਦੱਸ ਦਿੰਦੇ ਆ ਜਿਨ੍ਹਾਂ ਦਾ ਕਿ ਕੋਈ ਮਤਲਬ ਨਹੀਂ ਹੁੰਦਾ। ਆਪਾਂ ਆਪਣਾ ਟਾਈਮ, ਪੈਸਾ ਸਭ ਕੁਝ ਵੇਸਟ ਕਰਦੇ ਹਾਂ। ਤੇ ਮੇਰਾ ਕਾਫੀ ਸਾਲਾਂ ਦਾ ਤਜਰਬਾ ਵਾ, ਉਹ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਛੱਤ ਤੇ ਆ ਗਈ ਹਾਂ ਜੀ ਮੈਂ ਤੇ ਛੱਤ ਤੇ ਮੇਰਾ ਅੱਜ ਸਵੇਰ ਦਾ ਦੂਜਾ ਗੇੜਾ ਆ, ਕਿਉਂਕਿ ਸਵੇਰੇ ਵੀ ਪਾਣੀ ਪਾ ਕੇ ਗਈ ਤੇ ਹੁਣ ਵੀ ਮੈਂ ਪਾਣੀ ਪਾਉਣਾ ਸੀ। ਤੇ ਕੁਛ ਮੈਂ ਸਬਜ਼ੀਆਂ ਤੋੜਨੀਆਂ, ਕਿਉਂਕਿ ਭਿੰਡੀਆਂ, ਫਲੀਆਂ ਕਾਫੀ ਹੋਈਆਂ ਪਈਆਂ ਤੋੜਨ ਵਾਲੀਆਂ। ਪਰਸੋਂ ਆਪਾਂ ਤੋੜੀਆਂ ਸੀ ਤੇ ਤੀਜੇ ਦਿਨ ਮੈਂ ਤੋੜਦੀ ਹੁੰਨੀ ਆ। ਤੇ ਕੁਛ ਆਪਾਂ ਇਹ ਕਰੇਲੇ, ਝਾੜ ਕਰੇਲੇ ਦੇ ਬੀਜ ਜਿਹੜੇ ਆ ਉਹ ਰੱਖਣੇ ਸੀਗੇ, ਕਿਉਂਕਿ ਇਹ ਬਾਅਦ ਵਿੱਚ ਨਾ, ਆਹ ਦੇਖੋ ਬੀਜ ਬਹੁਤ ਮਾੜਾ ਬੀਜ ਹੁੰਦਾ ਤੇ ਇੱਕੋ ਹੀ ਬੀਜ ਹੁੰਦਾ ਇੱਕ ਕਰੇਲੇ 'ਚ, ਆ ਤੁਸੀਂ ਦੇਖੋ। ਕਿਉਂਕਿ ਕਈ ਭੈਣ ਭਰਾ ਨਾ ਬੀਜ ਮੰਗਦੇ ਆ ਤੇ ਇੱਕ ਇੱਕੋ ਹੀ ਬੀਜ ਇੱਕ ਕਰੇਲੇ 'ਚੋਂ ਨਿਕਲਦਾ ਆ, ਤੇ ਉਹਦੇ ਵਿੱਚੋਂ ਫਿਰ ਕਿਸੇ ਨੂੰ ਆਪਾਂ ਕੀ ਦੇਵਾਂਗੇ, ਕਿਉਂਕਿ ਤਿੰਨ ਚਾਰ ਹੀ ਕਰੇਲੇ ਇਸ ਵਾਰ ਹੋਏ ਆ। ਜੇ ਜ਼ਿਆਦਾ ਲੱਗਣਗੇ ਫਿਰ ਤਾਂ ਤਾਂ ਆਪਾਂ ਤੁਹਾਨੂੰ ਜ਼ਰੂਰ ਭੇਜ ਦੇਵਾਂਗੇ, ਪਰ ਹਜੇ ਨਹੀਂ ਹੈਗੇ, ਕਿਉਂਕਿ ਇੱਕੋ ਹੀ ਕਰੇਲਾ ਪੱਕਾ ਆ, ਇੱਕ ਬੀਜ ਹੋਇਆ ਉਹ ਤੋਂ, ਤੇ ਉਹ ਵੀ ਬਹੁਤ ਮਾੜੇ ਜਿਹੇ ਬੀਜ ਹੁੰਦੇ ਆ। ਕਈ ਵਾਰੀ ਤਾਂ ਉੱਗਦੇ ਹੀ ਨਹੀਂ ਹੁੰਦੇ ਇਹ ਚੱਜ ਨਾਲ, ਜੇ ਮੀਂਹ ਪੈ ਗਿਆ ਇਹਨਾਂ ਨੇ ਤਾਂ ਵੀ ਨਹੀਂ ਉੱਗਣਾ। ਤੇ ਜੇ ਮੇਰੇ ਕੋਲ ਜ਼ਿਆਦਾ ਹੋਣਗੇ ਫਿਰ ਮੈਂ ਤੁਹਾਨੂੰ ਜ਼ਰੂਰ ਭੇਜ ਦੂੰਗੀ ਕਿਸੇ ਨੂੰ ਜੇ ਚਾਹੀਦੇ ਹੋਏ ਤਾਂ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਫਲੀਆਂ ਤੋੜ ਲਈਏ, ਕੁਛ ਕਰੇਲੇ, ਕੁਛ ਭਿੰਡੀਆਂ, ਮਤਲਬ ਜਿੰਨੀ ਵੀ ਸਬਜ਼ੀ ਹੋਈ ਤੋੜਨ ਵਾਲੀ ਆਪਾਂ ਸਾਰੀ ਤੋੜ ਲੈਣੀ ਆ। ਤੀਜੇ ਦਿਨ ਤੋੜਦੀ ਹੁੰਨੀ ਮੈਂ, ਪਰਸੋਂ ਤੋੜੀ ਸੀ ਤੇ ਉਸ ਤੋਂ ਬਾਅਦ ਫਿਰ ਮੈਂ ਹੁਣ ਅੱਜ ਲੱਗੀ ਤੋੜਨ, ਕਿਉਂਕਿ ਰੋਜ਼ ਨਹੀਂ ਤੋੜੀ ਦੀ, ਫਿਰ ਛੋਟੀਆਂ ਹੁੰਦੀਆਂ ਆ ਤਾਂ ਫਿਰ ਕੀ ਫਾਇਦਾ ਤੋੜਨ ਦਾ। ਤੇ ਭਿੰਡੀਆਂ ਮੇਰੇ ਕੋਲ ਵੈਸੇ ਵੀ ਕਾਫੀ ਪਈਆਂ ਸੀਗੀਆਂ, ਕਿਉਂਕਿ ਭਿੰਡੀਆਂ ਹੁਣ ਕਾਫੀ ਲੱਥ ਰਹੀਆਂ ਆ। ਲਗਭਗ ਤੀਜੇ ਦਿਨ ਦੋ ਕਿਲੋ ਦੇ ਕਰੀਬ ਹੀ ਹੋ ਜਾਂਦੀਆਂ। ਤੇ ਫਲੀਆਂ ਤਾਂ ਰੋਜ਼ ਹੀ ਇਸ ਤਰ੍ਹਾਂ ਪੱਕ ਜਾਂਦੀਆਂ, ਵਿੱਚ ਕੋਈ ਨਾ ਕੋਈ ਜ਼ਰੂਰ ਪੱਕ ਜਾਂਦੀ ਆ। ਤੇ ਇਹ ਵੀ ਹੁਣ ਜੇ ਤੁਹਾ ਤੁਸੀਂ ਫਲੀਆਂ ਨਹੀਂ ਪਕਾਈਆਂ ਨਾ ਹਜੇ ਤੱਕ, ਤੇ ਹੁਣ ਜ਼ਰੂਰ ਤੁਸੀਂ ਫਲੀਆਂ ਨੂੰ ਪਕਾ ਲਓ ਆਉਂਦੇ ਸਾਲ ਵਾਸਤੇ, ਕਿਉਂਕਿ ਮੁੜ ਕੇ ਇੱਕਦਮ ਹੀ ਇਹ ਨਾ ਇਹ ਖਤਮ ਹੋ ਜਾਣੀਆਂ ਫਲੀਆਂ, ਫਿਰ ਆਪਣੇ ਕੋਲ ਕਈ ਵਾਰੀ ਬੀਜ ਪਕਾ ਹੀ ਨਹੀਂ ਹੁੰਦਾ। ਤੇ ਮੈਂ ਤਾਂ ਸਾਰੀਆਂ ਫਲੀਆਂ ਜਿਹੜੀਆਂ ਵਾ ਉਹਨਾਂ ਦੇ ਬੀਜ ਰੱਖਦੀ ਹੁੰਨੀ ਆ, ਤੇ ਹੁਣ ਵੀ ਮੈਂ ਬੀਜ ਜਿਹੜੇ ਇਹਨਾਂ ਦੇ ਰੱਖ ਲੈਣੇ ਆ। ਇਹ ਲੰਮੀਆਂ ਵੇਲ ਵਾਲੀਆਂ ਵੀ ਤੇ ਇੱਕ ਛੋਟੀ ਛੋਟੀ ਵੇਲ ਵਾਲੀਆਂ ਮੇਰੇ ਕੋਲ, ਉਹ ਵੀ ਮੈਂ ਰੱਖ ਲੈਣੀਆਂ।
ਫਲੀਆਂ ਮੈਂ ਤੋੜ ਲਈਆਂ ਤੇ ਹੁਣ ਮੈਂ ਆ ਗਈ ਭਿੰਡੀਆਂ ਸਾਈਡ। ਹੁਣ ਆਪੇ ਭਿੰਡੀਆਂ ਜ਼ਿਆਦੀਆਂ ਲੱਥ ਰਹੀਆਂ ਆ, ਲਾਲ ਲਾਲ ਵਾਲੀ ਭਿੰਡੀ ਥੋੜ੍ਹੀ ਘੱਟ ਲੱਥਦੀ ਆ ਹੁਣ, ਪਰ ਜਿਹੜੀ ਹਰੀ ਭਿੰਡੀ ਆ ਨਵੀਂ ਬੀਜੀ ਆਪਾਂ, ਉਹ ਬਹੁਤ ਜ਼ਿਆਦਾ ਲੱਥ ਰਹੀ ਆ ਹੁਣ। ਹੁਣ ਤਾਂ ਖਾਣ ਤੋਂ ਵੀ ਜ਼ਿਆਦੀਆਂ ਹੋ ਜਾਂਦੀਆਂ ਤੇ ਮੈਨੂੰ ਲੱਗਦਾ ਵੀ ਇੰਨੇ ਬੂਟੇ ਲਾਉਣੇ ਨਹੀਂ ਚਾਹੀਦੇ, ਵੀਹ ਕੁ ਬੂਟੇ ਲਾਉਣੇ ਚਾਹੀਦੇ ਮਸਾਂ ਭਿੰਡੀਆਂ ਦੇ, ਕਿਉਂਕਿ ਵੀਹ ਭਿੰਡੀਆਂ ਲਗਭਗ ਰੋਜ਼ ਦੀਆਂ ਹੋ ਜਾਂਦੀਆਂ। ਥੱਲਿਓਂ ਵੀ ਬਹੁਤ ਫਟਾਰਾ ਆ ਨਾ ਇਹਨਾਂ ਦਾ, ਤੇ ਉਹ ਥੱਲਿਓਂ ਵੀ ਲੱਥੇ ਹੁੰਦੀਆਂ। ਇੱਕ ਇਹਨਾਂ ਦੇ ਵਿੱਚ ਨਾ ਹਾਥੀ ਦਾਂਤ ਨਾਮ ਦੀ ਭਿੰਡੀ ਸੀਗੀ, ਉਹ ਮੈਨੂੰ ਯਾਦ ਭੁੱਲ ਗਿਆ ਬੀਜ ਬੀਜ ਕੇ, ਤੇ ਬਾਅਦ ਵਿੱਚ ਮੈਨੂੰ ਚੇਤਾ ਹੀ ਭੁੱਲ ਗਿਆ ਵੀ ਉਹਨਾਂ ਦੇ ਬੀਜ ਜਿਹੜੇ ਕਿੱਥੇ ਮੈਂ ਲਾਏ ਸੀ, ਤੇ ਉਹ ਵਿੱਚੇ ਹੀ ਮਿਕਸ ਹੋ ਗਈਆਂ। ਜੇ ਮੇਰੇ ਕਿਸੇ ਭੈਣ ਭਰਾ ਨੂੰ ਪਤਾ ਹੋਇਆ ਨਾ ਵੀ ਉਹਨਾਂ ਦੇ ਮਤਲਬ ਪੱਤਿਆਂ ਦਾ ਫਰਕ ਹੁੰਦਾ ਆ ਜਾਂ ਭਿੰਡੀ 'ਚ ਕੋਈ ਫਰਕ ਹੁੰਦਾ, ਤਾਂ ਮੈਨੂੰ ਪਲੀਜ਼ ਕਮੈਂਟ ਕਰਿਓ, ਕਿਉਂਕਿ ਉਹਦਾ ਬੀਜ ਰੱਖਣਾ ਸੀਗਾ ਤੇ ਹੁਣ ਮੈਨੂੰ ਭਿੰਡੀਆਂ ਦਾ ਹੀ ਨਹੀਂ ਪਤਾ ਲੱਗਦਾ ਵੀ ਉਹ ਕਿਹੜੀਆਂ ਆ। ਇਸ ਕਰਕੇ ਬੀਜ ਰੱਖਣ 'ਚ ਵੀ ਦਿੱਕਤ ਆ ਰਹੀ ਆ ਮੈਨੂੰ, ਕਿਉਂਕਿ ਉਹਦੀ ਭਿੰਡੀ ਲਗਭਗ ਫੁੱਟ ਫੁੱਟ ਸਵਾ ਫੁੱਟ ਦੀ ਮੈਨੂੰ ਉਹਨਾਂ ਨੇ ਕਿਹਾ ਸੀ ਵੀ ਹੋ ਜਾਂਦੀ ਜਿੱਥੋਂ ਮੈਂ ਬੀਜ ਲਿਆ ਸੀ। ਤੇ ਏਡੀ ਹੁਣ ਭਿੰਡੀ ਜਾਂ ਤਾਂ ਮੈਂ ਸਾਰੇ ਬੂਟਿਆਂ ਦੇ ਵਿੱਚੋਂ ਭਿੰਡੀ ਇੱਕ ਇੱਕ ਛੱਡੂੰਗੀ ਤੇ ਫਿਰ ਪਤਾ ਲੱਗ ਸਕਦਾ ਆ, ਤੇ ਉੱਦਾਂ ਤਾਂ ਕਿਉਂਕਿ ਆਪਾਂ ਤਾਂ ਛੋਟੀ ਲਗਭਗ ਤਿੰਨ ਕੁ ਇੰਚ ਦੀ ਭਿੰਡੀ ਹੋਵੇ ਤਾਂ ਤੋੜ ਲਈਦੀ ਆ, ਤੇ ਇਸ ਤਾਂ ਕਰਕੇ ਉਹ ਪਤਾ ਹੀ ਨਹੀਂ ਲੱਗ ਰਿਹਾ। ਤੇ ਨਾ ਕੋਈ ਸ਼ੇਪ ਦੇ ਵਿੱਚ ਕੋਈ ਖਾਸ ਫਰਕ ਆਇਆ ਕਿਸੇ ਭਿੰਡੀ ਦੇ ਵਿੱਚ, ਹਲੇ ਸੇਮ ਹੀ ਮੈਨੂੰ ਤਾਂ ਸੇਮ ਹੀ ਸ਼ੇਪ ਦੀਆਂ ਮੈਨੂੰ ਤਾਂ ਲੱਗਦੀਆਂ ਸਾਰੀਆਂ ਭਿੰਡੀਆਂ। ਤੇ ਜੇ ਨਹੀਂ ਹੁਣ ਆਪਾਂ ਨੂੰ ਪਤਾ ਲੱਗਾ ਤਾਂ ਫਿਰ ਆਉਂਦੇ ਸਾਲ ਆਪਾਂ ਜਿਹੜਾ ਬੀਜ ਇੱਕ ਵਾਰੀ ਨਵਾਂ ਮੰਗਵਾ ਕੇ ਤੇ ਕੋਈ ਵਿੱਚ ਸਟਿੱਕਰ ਵਗੈਰਾ ਲਗਾ ਦੇਵਾਂਗੇ, ਜਦੋਂ ਬੀਜ ਬੀਜਾਂਗੇ ਤੇ ਫਿਰ ਆਪਾਂ ਨੂੰ ਪਤਾ ਲੱਗ ਸਕਦਾ, ਕਿਉਂਕਿ ਹੁਣ ਬੀਜੀਆਂ ਦਾ ਕੋਈ ਫਾਇਦਾ ਨਹੀਂ ਹੈਗਾ, ਹੁਣ ਨਹੀਂ ਹੋਣੀਆਂ ਭਿੰਡੀਆਂ ਬੀਜੀਆਂ ਹੋਈਆਂ, ਕਿਉਂਕਿ ਮੌਸਮ ਜਿਹੜਾ ਠੰਡਾ ਹੋ ਚੁੱਕਾ ਆ। ਇੱਕ ਭਿੰਡੀ ਦਾ ਬੂਟਾ ਨਾ ਇੱਥੇ ਤੁਹਾਨੂੰ ਮੈਂ ਦਿਖਾਉਣੀ ਆ, ਉਹਨੂੰ ਦੇਖ ਕੇ ਮੈਨੂੰ ਲੱਗਦਾ ਵੀ ਸ਼ਾਇਦ ਉਹ ਵਾਲੀ ਹਾ ਭਿੰਡੀ ਜਿਹੜੀ ਹਾਥੀ ਦਾਂਤ ਵੈਰਾਈਟੀ ਹੋ ਸਕਦੀ ਆ। ਆਹ ਦੇਖੋ ਤੁਸੀਂ, ਮਤਲਬ ਕਿ ਫੁੱਟ ਦੀ ਲਗਭਗ ਇਹ ਭਿੰਡੀ ਹੋ ਚੁੱਕੀ ਹੈ ਤੇ ਵੈਸੇ ਹੀ ਵੱਡੀ ਹੋ ਗਈ ਸੀ ਤੇ ਮੈਂ ਛੱਡ ਦਿੱਤੀ, ਪਰ ਹੁਣ ਮੈਨੂੰ ਲੱਗਦਾ ਵੀ ਸ਼ਾਇਦ ਇਹ ਹੋ ਸਕਦੀ ਹੈ, ਕਿਉਂਕਿ ਨੋਰਮਲ ਦੂਜੀ ਭਿੰਡੀ ਨਾ ਏਡੀ ਵੱਡੀ ਨਹੀਂ ਹੁੰਦੀ, ਕਿਉਂਕਿ ਬੀਜ ਆਮ ਆਪਾਂ ਪਕਾਉਂਦੇ ਹੀ ਰਹਿੰਦੇ ਆ, ਉਹ ਛੋਟੀਆਂ ਛੋਟੀਆਂ ਹੁੰਦੀਆਂ ਭਿੰਡੀਆਂ, ਪਰ ਇਹ ਭਿੰਡੀ ਕਾਫੀ ਵੱਡੀ ਆ। ਕੁਛ ਬੂਟਿਆਂ 'ਚ ਮੈਨੂੰ ਥੋੜ੍ਹਾ ਸ਼ੱਕ ਪੈਂਦਾ ਆ ਦੇਖਣ ਨੂੰ, ਕਿਉਂਕਿ ਉਹਨਾਂ ਬੂਟਿਆਂ ਦੀ ਗਰੋਥ ਬਹੁਤ ਜ਼ਿਆਦਾ ਆ ਤੇ ਉਹਨਾਂ 'ਚ ਫਟਾਵ ਵੀ ਬਹੁਤ ਜ਼ਿਆਦਾ। ਇਸ ਕਰਕੇ ਮੈਂ ਸੋਚਦੀ ਹਾਂ ਵੀ ਉਹਨਾਂ ਭਿੰਡੀਆਂ 'ਚੋਂ ਨਾ ਮੈਂ ਇੱਕ ਦੋ ਭਿੰਡੀਆਂ ਛੱਡ ਦੇਵਾਂ ਤੇ ਫਿਰ ਆਪਾਂ ਨੂੰ ਜਿਹੜਾ ਪਤਾ ਲੱਗ ਜਾਣਾ ਆ। ਤੇ ਕਰੇਲੇ ਨਹੀਂ ਮੈਂ ਅੱਜ ਤੋੜ ਰਹੀ ਕਰੇਲੇ, ਕਿਉਂਕਿ ਹਜੇ ਆਪਾਂ ਕੱਲ੍ਹ ਬਣਾਏ ਆ, ਇਸ ਕਰਕੇ ਥੋੜ੍ਹੇ ਹੋਰ ਵੱਡੇ ਹੋ ਜਾਣਗੇ, ਤੇ ਜੇ ਚਲੋ ਥੋੜ੍ਹੇ ਬੀਜ ਵਿੱਚ ਵੱਡੇ ਵੀ ਹੋ ਗਏ ਤਾਂ ਉਹ ਆਪਾਂ ਜਿਹੜੇ ਆ ਬੀਜ ਬੀਜਣ ਲਈ ਰੱਖ ਲਾਂਗੇ। ਤੇ ਕਰੇਲੇ ਦਾ ਜਿਹੜਾ ਛਿਲਕਾ ਹੁੰਦਾ ਹੈ ਨਾ, ਉਹ ਤੋਂ ਤੁਸੀਂ ਪਿਆਜ਼ ਪਾ ਕੇ ਉਹਦੀ ਭੁਰਜੀ ਬਣਾ ਸਕਦੇ ਹੋ। ਕਰੇਲਿਆਂ ਨੂੰ ਪਹਿਲਾਂ ਤਲ ਲਓ ਤੇ ਉਸ ਤੋਂ ਬਾਅਦ ਤੁਸੀਂ ਵਿੱਚ ਪਿਆਜ਼ ਪਾ ਦਿਓ, ਉਹ ਵੀ ਬਹੁਤ ਟੇਸਟੀ ਬਣ ਜਾਂਦੇ। ਤੇ ਭਿੰਡੀਆਂ ਇੰਨੀਆਂ ਲੱਥ ਆਈਆਂ, ਮੈਨੂੰ ਲੱਗਦਾ ਡੇਢ ਕਿਲੋ ਭਿੰਡੀਆਂ ਆ, ਤੇ ਖਾਣ ਤੋਂ ਭਿੰਡੀਆਂ ਹੁਣ ਆਪਣੇ ਜ਼ਿਆਦੀਆਂ ਹੋ ਜਾਂਦੀਆਂ ਆ, ਇਸ ਕਰਕੇ ਇੰਨੀ ਭਿੰਡੀ ਦੇ ਚਾਲੀ ਬੂਟੇ ਨਹੀਂ ਲਗਾਉਣੇ ਚਾਹੀਦੇ।
ਤੇ ਵੀਹ ਕੁ ਬੂਟੇ ਇੱਕ ਛੋਟੀ ਫੈਮਿਲੀ ਨੂੰ ਬਹੁਤ ਆ। ਤੇ ਮੈਂ ਚਾਲੀ ਲਗਾਏ ਸੀਗੇ, ਚਾਲੀ ਤੋਂ ਵੀ ਉੱਪਰ ਹੀ ਹੋਣੇ ਆ, ਪਰ ਮੈਨੂੰ ਲੱਗਦਾ ਵੀ ਜ਼ਿਆਦੇ ਆ, ਇੰਨੇ ਬੂਟੇ ਨਹੀਂ ਲਗਾਉਣੇ ਚਾਹੀਦੇ। ਹੁਣ ਮੈਂ ਤੁਹਾਨੂੰ ਉੱਧਰ ਕਰੇਲੇ ਆਪਣੇ ਦਿਖਾ ਕੇ ਫਿਰ ਵੀਡੀਓ ਦੀ ਕਰਦੇ ਹਾਂ ਸਮਾਪਤੀ। ਆ ਦੇਖੋ ਤੁਸੀਂ ਕਰੇਲੇ ਲੱਗੇ ਹੋਏ, ਕਾਫੀ ਕਰੇਲੇ ਆ, ਇੱਕੋ ਹੀ ਬੂਟਾ ਆ ਇਹ, ਪਰ ਕਰੇਲੇ ਖਾਣ ਤੋਂ ਆਪਣੇ ਵਾਧੂ ਹੋ ਜਾਂਦੇ ਇੰਨੇ ਨਾਲੋਂ ਹੀ, ਕਿਉਂਕਿ ਕਿੱਲੋ ਕੁ ਲੱਥੇ ਹੋਣ ਤੀਜੇ ਦਿਨ ਤਾਂ ਕਰੇਲੇ ਇੱਕ ਛੋਟੀ ਫੈਮਿਲੀ ਲਈ ਬਹੁਤ ਹੁੰਦੇ ਆ ਇੰਨੇ। ਤੇ ਹੁਣ ਬਸ ਪਾਣੀ ਪਾ ਦੇਣਾ ਤੇ ਫਿਰ ਮੈਂ ਚਲੇ ਜਾਣਾ। ਬਾਕੀ ਜਿਹੜਾ ਕੰਮ ਸਵੇਰੇ ਆਪਾਂ ਕਰਾਂਗੇ। ਸਵੇਰੇ ਕੁਛ ਸਬਜ਼ੀਆਂ ਲਗਾਉਣੀਆਂ ਸਰਦੀਆਂ ਵਾਲੀਆਂ, ਪਾਲਕ ਵਗੈਰਾ। ਆਹ ਨਵੇਂ ਬੂਟੇ ਲਾਏ ਆਪਾਂ ਕਰੇਲਿਆਂ ਦੇ। ਹੁਣ ਜੇ ਤੁਹਾਡੇ ਕੋਲ ਵੀ ਬੀਜ ਪਏ ਆ ਤੇ ਤੁਸੀਂ ਵੀ ਲਗਾ ਦਿਓ। ਮੈਂ ਕੱਲ੍ਹ ਬੀਜ ਲੈ ਕੇ ਆਈ ਆ, ਉਹ ਮੈਂ ਕਰੇਲੇ ਹੁਣ ਸਵੇਰੇ ਲਗਾਉਣੇ ਉਹਨਾਂ ਦੇ ਬੂਟੇ। ਉਹ ਲਗਭਗ ਆਪਣੇ ਜਨਵਰੀ ਤੱਕ ਮਤਲਬ ਚੱਲ ਜਾਂਦੇ ਹੁੰਦੇ ਆ, ਜਨਵਰੀ ਤੱਕ ਉਹਨਾਂ ਨੂੰ ਫਲ ਲੱਗੀ ਜਾਣਾ। ਤੇ ਇੱਥੇ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ। ਹਲਦੀ ਨੂੰ ਵੀ ਪਾਣੀ ਪੈਣ ਵਾਲਾ ਹੋਇਆ ਤੇ ਇਹ ਪਾਣੀ ਪਾ ਕੇ ਤੇ ਬਸ ਫ੍ਰੀ ਅੱਜ ਦਾ ਕੰਮ ਬਸ ਇੰਨਾ ਹੀ ਸੀ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਤੁਸੀਂ ਮੇਰੀ ਵੀਡੀਓ ਨੂੰ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਆਪਣਾ ਕੀਮਤੀ ਸਮੇਂ ਦਿੰਦੇ ਹੋ, ਉਹਦੇ ਵਾਸਤੇ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।